ਜਿਹੜਾ ਕਾਂਗਰਸ ਦਾ ਧਰਨਾ ਦਿੱਤਾ ਜਾ ਰਿਹਾ ਸੀ, ਉਹ ਸਮਾਪਤ ਹੋਇਆ। DSP ਨਾਭਾ ਵੱਲੋਂ ਵਿਸ਼ਵਾਸ ਦਿਵਾਇਆ ਗਿਆ। ਉਸ ਧਰਨੇ ਦੇ ਵਿੱਚ ਪਹੁੰਚ ਕੇ ਮਹੰਤ ਖਨੌੜਾ ਤੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿਸ ਤਰ੍ਹਾਂ ਦੇਖਦੇ ਹੋ ਕਿ ਵਿਸ਼ਵਾਸ ਜਿਹੜਾ ਦਵਾਇਆ ਦਾ ਧਰਨਾ ਸਮਾਪਤ ਹੋ ਚੱਲਿਆ?
ਹਾਂਜੀ, ਸਵੇਰੇ ਅੱਜ SSP ਸਾਹਿਬ ਨੂੰ ਮਿਲ ਕੇ ਆਏ ਸੀ ਤਾਂ SSP ਸਾਹਿਬ ਨੇ ਇਹਨਾਂ ਨੂੰ ਯਕੀਨ ਦਿਲਵਾਇਆ ਵੀ ਆਪਣੀ ਇਨਕੁਆਇਰੀ ਲਗਵਾਓ ਤੇ ਉਹਨਾਂ ਨੇ ਇਨਕੁਆਇਰੀ ਜਿਹੜੀ ਆ IPS officer ਨੂੰ ਅੱਗੇ ਮਾਰਕ ਕੀਤੀ ਹੋਈ ਆ। ਅਗਲੇ 5 ਦਿਨਾਂ 'ਚ ਇਹ ਰਿਪੋਰਟ ਦਿੱਤੀ ਜਾਊਗੀ ਜੀ।
ਧਰਨਾ ਹੁਣ ਚੁੱਕਿਆ ਗਿਆ?
ਹਾਂਜੀ, ਧਰਨਾ ਹੁਣ ਕੰਪਲੀਟਲੀ ਜਿਹੜਾ ਚੱਕ ਰਹੇ ਆ।
ਕਿੰਨੇ ਟੋਟਲ ਬੰਦੇ ਸੀ ਜਿਨ੍ਹਾਂ ਤੇ ਮਾਮਲਾ ਦਰਜ ਸੀ, ਜਿਹੜਾ ਹੁਣ ਪਰਚਾ ਕੈਂਸਲ ਹੋਵੇਗਾ?
ਇਹਦੇ ਵਿੱਚ ਟੋਟਲ 12 ਜਾਣੇ ਹੈਗੇ ਆ ਤੇ ਬਾਕੀ ਇਨਕੁਆਇਰੀ 'ਚ ਪਤਾ ਲੱਗ ਜੂਗਾ ਜੀ।
ਬਿਲਕੁਲ, ਮਹੰਤ ਹਰਵਿੰਦਰ ਸਿੰਘ ਖਨੌੜਾ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਸਾਧੂ ਸਿੰਘ ਧਰਮਸੋਤ ਵੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਖਨੌੜਾ ਸਾਹਿਬ, ਧਰਨਾ ਸਮਾਪਤ 36 ਘੰਟਿਆਂ ਬਾਅਦ DSP Nabha ਪਹੁੰਚੇ ਨੇ। ਤੁਹਾਡੇ ਵੀ ਮੀਟਿੰਗ SSP ਦਫ਼ਤਰ ਦੇ ਵਿੱਚ ਹੋਈ ਆ, ਤੁਸੀਂ ਬੰਦੇ ਭੇਜੇ ਸੀ ਇੱਥੋਂ, ਕੀ ਵਿਸ਼ਵਾਸ ਦਿਵਾਇਆ ਗਿਆ, ਧਰਨਾ ਜਿਹੜਾ ਸਮਾਪਤ ਹੋਇਆ?
ਸਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ, SSP ਸਾਹਿਬ ਨੇ, ਪਟਿਆਲਾ ਨੇ। ਸਾਡੇ ਇੱਥੋਂ ਨੁਮਾਇੰਦੇ ਗਏ ਸੀ, ਉਹ ਜਾ ਕੇ ਸਾਡੇ ਉਰੋਂ ਧਰਨੇ ਵਿੱਚੋਂ ਭੇਜੇ ਤੀ। ਉਹਨਾਂ ਨੇ ਕਿਹਾ ਵੀ 5 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਡੇ ਜਿਹੜਾ ਇਹ ਪਰਚਾ ਹੋਇਆ ਉਹਦੀ ਤੁਹਾਨੂੰ 5 ਦਿਨ ਦੇ ਵਿੱਚ ਇਨਸਾਫ ਕਰਕੇ ਤੇ ਇਹਨਾਂ ਨੂੰ ਜਿਹੜਾ ਅਸੀਂ ਬੇਗੁਨਾਹ ਸਾਬਤ ਕਰਕੇ ਕੱਢਾਂਗੇ। ਬਾਕੀ ਦੂਜਿਆਂ ਤੇ ਜਿਹੜਾ ਪਰਚਾ ਉਹ ਵੀ ਚੱਲਦਾ ਰਹੂਗਾ। ਉਹ ਚਲੋ ਇਨਕੁਆਇਰੀ ਦਾ ਅਜੇ ਪਾਰਟ ਆ, ਉਹਨਾਂ ਨੇ ਦੇਖਣਾ ਤੇ ਸਾਨੂੰ 5 ਦਿਨ ਦਾ ਸਮਾਂ ਦਿੱਤਾ ਜੀ। 5 ਦਿਨ ਤੋਂ ਬਾਅਦ ਜੋ ਵੀ ਆਊਗਾ ਉਹਦਾ ਰਿਜ਼ਲਟ ਸਾਰੀ ਸੰਗਤ ਦੇ ਸਾਹਮਣੇ ਆਊਗਾ ਤੇ ਸਾਨੂੰ ਪੂਰਾ ਵਿਸ਼ਵਾਸ ਹੈ SSP ਸਾਹਿਬ ਤੇ।
ਬਿਲਕੁਲ, ਮੰਤਰੀ ਸਾਹਿਬ, ਤੁਸੀਂ ਵੀ ਧਰਨੇ ਦੇ ਵਿੱਚ 36 ਘੰਟੇ ਤੋਂ ਲਗਾਤਾਰ ਸ਼ਮੂਲੀਅਤ ਕਰ ਰਹੇ ਹੋ, ਵਿਸ਼ਵਾਸ ਦਿਵਾਇਆ, ਧਰਨਾ ਸਮਾਪਤ ਹੋ ਰਿਹਾ।
ਬਿਲਕੁਲ, ਵਿਸ਼ਵਾਸ ਤਾਂ ਕਰਨਾ ਪੈਂਦਾ ਜੀ। SSP police ਜ਼ਿਲ੍ਹੇ ਦਾ ਮਾਲਕ ਹੈ। ਉਹਨਾਂ ਨੇ ਬੁਲਾ ਕੇ, ਸਾਡੇ ਬੰਦੇ ਗਏ ਸੀ, ਉਹਨਾਂ ਨੇ ਬੁਲਾਇਆ ਸੀ, ਉਹਨਾਂ ਨੇ ਵਾਅਦਾ ਕੀਤਾ ਕਿ 5 ਦਿਨ ਦਾ ਟਾਈਮ ਦਿਓ, ਕਿਉਂਕਿ ਕਈ ਐਸੀਆਂ ਅੜਚਨਾਂ ਨੇ, ਐਟ ਏ ਟਾਈਮ ਪਰਚਾ ਕੈਂਸਲ ਨਹੀਂ ਹੋ ਸਕਦਾ। ਉਹ ਅੜਚਣ ਸੀ, ਉਹਨਾਂ ਨੇ 5 ਦਿਨ ਦਾ ਟਾਈਮ ਲਿਆ ਔਰ ਮੈਨੂੰ ਆਸ ਹੈ ਕਿ ਉਹ ਸਾਨੂੰ ਸਹੀ ਫੈਸਲਾ ਦੇ ਕੇ ਸਾਡੇ ਬੰਦਿਆਂ ਤੇ ਜਿਹੜਾ ਨਜਾਇਜ਼ ਪਰਚਾ ਹੋਇਆ ਉਹਨੂੰ ਕੈਂਸਲ ਕਰਨਗੇ।
ਹਾਂ ਬਿਲਕੁਲ, DSP Nabha ਵੱਲੋਂ ਜਿਹੜਾ ਵਿਸ਼ਵਾਸ ਇਸ ਧਰਨੇ ਦੇ ਵਿੱਚ ਆ ਕੇ ਦਿਵਾਇਆ ਗਿਆ, 5 ਦਿਨ ਦਾ ਸਮਾਂ ਜਿਹੜਾ ਬਿਲਕੁਲ ਪੁਲਿਸ ਵੱਲੋਂ ਮੰਗਿਆ ਗਿਆ। 12 ਬੰਦੇ ਨਾਮਜ਼ਦ ਤੇ ਜਿਸ ਪਰਚੇ ਦੇ ਵਿੱਚ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ 11 ਜਿਹੜੇ ਹੋਰ ਵਿਅਕਤੀ ਨੇ ਉਹਨਾਂ ਦੀ IPS ਅਧਿਕਾਰੀ ਨੇ ਜਿਹੜੇ ਉਹ ਤਫਤੀਸ਼ ਕਰਨਗੇ, ਤਫਤੀਸ਼ ਤੋਂ ਬਾਅਦ ਉਹਨਾਂ ਦਾ ਨਾਮ ਨਿਕਲੇਗਾ। ਇਸ ਵਿਸ਼ਵਾਸ ਨੂੰ ਲੈ ਕੇ ਧਰਨਾ ਜਿਹੜਾ 36 ਘੰਟਿਆਂ ਤੋਂ ਲਗਾਤਾਰ ਚੱਲ ਰਿਹਾ ਸੀ, ਉਹ ਹੁਣ